ਮਨ ਰੇ ਕੌਣ ਕੁਮਤ ਤੈਂ ਲੀਨੀ। ਪਾਤਸ਼ਾਹ ਕਹਿੰਦੇ ਨੇ, ਹੇ ਮੇਰੇ ਮਨ, ਤੂੰ ਕਿਹੜੀ ਭੈੜੀ ਸਿੱਖਿਆ ਸਿੱਖ ਲਈ ਹੈ, ਕਿਹੜੀ ਭੈੜੀ ਮੱਤ ਲੈ ਲਈ ਹੈ। ਪਰ ਦਾਰਾ ਨਿੰਦਿਆ ਰਸ ਰਚਿਓ, RAM ਭਗਤ ਨਹਿ ਕੀਨੀ। ਕਿਹੜੀ ਇਹ ਭੈੜੀ ਮੱਤ, ਭੈੜੀ ਸਿੱਖਿਆ ਲੈ ਲਈ ਹੈ, ਤੂੰ ਪਰਾਈ ਇਸਤਰੀ, ਪਰਾਈ ਨਿੰਦਿਆ ਦੇ ਰਸ ਵਿੱਚ ਮਸਤ ਰਹਿੰਦਾ ਹੈ। ਪਰਮਾਤਮਾ ਦੀ ਭਗਤੀ ਤੂੰ ਕਦੇ ਨਹੀਂ ਕੀਤੀ ਹੈ। ਰਹਾਉ। ਮੁਕਤ ਪੰਥ ਜਾਣਿਓ ਤੈਂ ਨਾਹਿ ਨਾ, ਧਨ ਜੋਰਨ ਕਉ ਧਾਇਆ। ਹੇ ਭਾਈ, ਤੂੰ ਵਿਕਾਰਾਂ ਤੋਂ ਖਲਾਸੀ ਪਾਉਣ ਦਾ ਜਿਹੜਾ ਰਸਤਾ ਹੈ, ਨਾਮ ਦਾ ਰਸਤਾ, ਗੁਰੂ ਵਾਲਾ ਰਸਤਾ, ਉਹ ਅਜੇ ਤੱਕ ਨਹੀਂ ਸਮਝਿਆ। ਧਨ ਇਕੱਠਾ ਕਰਨ ਲਈ ਤੂੰ ਸਦਾ ਹੀ ਦੌੜ ਭੱਜ ਕਰ ਰਿਹਾ ਹੈ, ਸਦਾ ਹੀ ਕਦੇ ਇੱਧਰ ਉੱਧਰ ਦੌੜਦਾ ਹੈ, ਬੜੀ ਮਿਹਨਤ ਕਰਦਾ ਹੈ, ਪਰ ਜਿਹੜਾ ਅਸਲੀ ਰਸਤਾ ਸੀ, ਨਾਮ ਦਾ ਰਸਤਾ, ਉਹ ਤੂੰ ਹਾਲੇ ਤੱਕ ਸਮਝਿਆ ਨਹੀਂ ਹੈ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਪਾਤਸ਼ਾਹ ਜੀ ਕਹਿੰਦੇ, ਜਿਹੜੀ ਮਾਇਆ ਦੇ ਪਿੱਛੇ ਤੂੰ ਭੱਜ ਦੌੜ ਕਰ ਰਿਹਾ ਹੈ, ਨਾਮ ਨੂੰ ਵਿਸਾਰਿਆ ਹੋਇਆ ਤੈਂ, ਨਿਰੰਕਾਰ ਨੂੰ ਵਿਸਾਰਿਆ ਹੋਇਆ ਹੈ। ਚੇਤੇ ਰੱਖੀ, ਦੁਨੀਆ ਦੇ ਪਦਾਰਥਾਂ ਵਿੱਚੋਂ ਕਿਸੇ ਨੇ ਵੀ ਆਖਰ ਕਿਸੇ ਦਾ ਸਾਥ ਨਹੀਂ ਦਿੱਤਾ ਹੈ। ਤੂੰ ਵਿਅਰਥ ਹੀ ਆਪਣੇ ਆਪ ਨੂੰ ਮਾਇਆ ਦੇ ਮੋਹ ਦੇ ਵਿੱਚ ਜਕੜ ਕੇ ਰੱਖਿਆ ਹੋਇਆ ਹੈ। ਇਹ ਵਿਅਰਥ ਹੈ ਤੇਰਾ, ਜਿਹੜੀ ਮਾਇਆ ਦੇ ਨਾਲ ਇੰਨਾ ਮੋਹ ਪਾਇਆ, ਮਾਇਆ ਦੇ ਪਿੱਛੇ ਭੱਜ ਦੌੜ ਕਰ ਰਿਹਾ ਹੈ, ਇਹ ਵਿਅਰਥ ਹੈ, ਇਹ ਕਿਸੇ ਕੰਮ ਨਹੀਂ ਆਵੇਗਾ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਹੇ ਭਾਈ, ਅਜੇ ਤੱਕ ਨਾ ਤੂੰ ਪਰਮਾਤਮਾ ਦੀ ਭਗਤੀ ਕੀਤੀ ਹੈ, ਨਾ ਗੁਰੂ ਦੀ ਸ਼ਰਨ ਪਿਆ ਹੈ, ਨਾ ਹੀ ਤੇਰੇ ਅੰਦਰ ਆਤਮਿਕ ਜੀਵਨ ਦੀ ਕੋਈ ਸੋਝੀ ਹੈ। ਘਟ ਹੀ ਮਾਹੇ ਨਿਰੰਜਨ ਤੇਰੈ, ਤੈ ਖੋਜਤ ਉਦਿਆਨਾ। ਮਾਇਆ ਤੋਂ ਨਿਰਲੇਪ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ, ਪ੍ਰਭੂ ਹੈ, ਉਹ ਤੇਰੇ ਹਿਰਦੇ ਵਿੱਚ ਵਸ ਰਿਹਾ ਹੈ, ਪਰ ਤੂੰ ਬਾਹਰ ਜੰਗਲਾਂ ਵਿੱਚ ਉਸ ਨੂੰ ਭਾਲ ਰਿਹਾ ਹੈ। ਕਿਉਂ ਭਾਲ ਰਿਹਾ ਹੈ? ਕਿਉਂਕਿ ਤੈਨੂੰ ਆਤਮਿਕ ਜੀਵਨ ਦੀ ਸੋਝੀ ਨਹੀਂ ਹੈ। ਜਿੰਨਾ ਚਿਰ ਤੂੰ ਗੁਰੂ ਵਾਲਾ ਬਣ ਕੇ ਗੁਰੂ ਦੇ ਦਿੱਤੇ ਗਿਆਨ ਨੂੰ ਹਾਸਲ ਨਹੀਂ ਕਰੇਗਾ, ਪਾਤਸ਼ਾਹ ਕਹਿੰਦੇ ਤੇਰੀ ਭਟਕਣਾ ਮੁੱਕਣੀ ਨਹੀਂ ਹੈ। ਇਸ ਕਰਕੇ ਨਾ ਤੂੰ ਹਲੇ ਭਗਤੀ ਕੀਤੀ, ਨਾ ਗੁਰੂ ਦੀ ਸ਼ਰਨ ਪਿਆ, ਤੇ ਜਿਹੜਾ ਤੇਰੇ ਅੰਦਰ ਬੈਠਾ ਹੈ ਅਕਾਲ ਪੁਰਖ ਵਾਹਿਗੁਰੂ, ਉਹਨੂੰ ਬਾਹਰ ਲੱਭਣ ਦੀ ਕੋਸ਼ਿਸ਼ ਕਰ ਰਿਹਾ ਹੈ।
ਬਹੁਤ ਜਨਮ ਪਰਮਤ ਤੈ ਹਾਰਿਓ, ਅਸ ਥਿਰ ਮਤ ਨਹੀਂ ਪਾਈ। ਪਾਤਸ਼ਾਹ ਜੀ ਕਹਿੰਦੇ, ਹੇ ਭਾਈ, ਇਹੀ ਜਨਮ ਨਹੀਂ ਹੈ ਜਿਹੜਾ ਤੈਨੂੰ ਮਿਲਿਆ। ਤੂੰ ਅਨੇਕਾਂ ਜਨਮਾਂ ਦੇ ਵਿੱਚ ਭਟਕ ਭਟਕ ਕੇ ਮਨੁੱਖਾ ਜਨਮ ਦੀ ਬਾਜੀ ਵੀ ਹਾਰ ਲਈ ਹੈ। ਪਹਿਲਾਂ ਪਤਾ ਨਹੀਂ ਕਿੰਨੇ ਕੁ ਜਨਮ ਬਤੀਤ ਹੋਏ ਨੇ। ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਪਾਤਸ਼ਾਹ ਜੀ ਕਹਿੰਦੇ, ਪਤਾ ਨਹੀਂ ਕਿੰਨਾ ਕੁ ਸਮਾਂ ਤੈਨੂੰ ਭਟਕਦਿਆਂ ਹੋ ਗਿਆ ਸੰਸਾਰ ਤੇ ਸਰੀਰਾਂ ਦੇ ਵਿੱਚ, ਤੇ ਹੁਣ ਮਨੁੱਖਾ ਜਨਮ ਤੈਨੂੰ ਮਿਲਿਆ ਸੀ, ਤੂੰ ਮਨੁੱਖਾ ਜਨਮ ਦੀ ਬਾਜੀ ਨੂੰ ਵੀ ਹਾਰ ਰਿਹਾ ਹੈ। ਹੁਣ ਵੀ ਤੂੰ ਨਾਮ ਨਹੀਂ ਜਪਦਾ ਹੈ, ਗੁਰੂ ਵਾਲਾ ਨਹੀਂ ਬਣਦਾ ਹੈ। ਹੁਣ ਵੀ ਪਾਤਸ਼ਾਹ ਕਹਿੰਦੇ, ਮਨੁੱਖਾ ਜਨਮ ਦੀ ਬਾਜੀ ਤੈਂ ਹਾਰ ਲਈ ਹੈ, ਤੂੰ ਹਜੇ ਵੀ ਅਕਲ ਨਹੀਂ ਸਿੱਖੀ ਜਿਹਦੀ ਬਰਕਤ ਦੇ ਨਾਲ ਜਨਮਾਂ ਦੇ ਗੇੜ ਵਿੱਚੋਂ ਤੈਨੂੰ ਅਡੋਲਤਾ ਹਾਸਲ ਹੋ ਸਕੇ, ਤੂੰ ਜਨਮ ਮਰਨ ਤੋਂ ਬਚ ਸਕੇ। ਤੈਂ ਹਾਲੇ ਵੀ ਉਹ ਅਕਲ, ਹਾਲੇ ਵੀ ਉਹ ਸਮਝ, ਹਾਲੇ ਵੀ ਪਾਤਸ਼ਾਹ ਜੀ ਕਹਿੰਦੇ ਤੈਨੂੰ ਉਹ ਸਿੱਖਿਆ ਕਿਉਂ ਨਹੀਂ ਲਈ ਹੈ ਜਿਹੜੀ ਤੈਨੂੰ ਜਨਮਾਂ ਮਰਨ ਜਨਮ ਮਰਨ ਦੇ ਗੇੜ ਤੋਂ ਬਚਾ ਸਕੇ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਇਸ ਕਰਕੇ ਹੁਣ ਵੱਡਿਆਂ ਦੀ ਮੋਹਰ ਲਾ ਕੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਬਚਨ ਕਰਦੇ ਨੇ, ਹੇ ਨਾਨਕ, ਇਹ ਆਖ ਕੇ ਹੇ ਭਾਈ, ਗੁਰੂ ਨੇ ਸਾਨੂੰ ਇਹ ਗੱਲ ਸਮਝਾਈ ਹੈ। ਗੁਰੂ ਪਾਤਸ਼ਾਹ ਜੀ ਸਾਨੂੰ ਇਹੀ ਮੱਤ ਦਿੰਦੇ ਨੇ ਕਿ ਮਨੁੱਖਾ ਜਨਮ ਦਾ ਉੱਚਾ ਦਰਜਾ ਹਾਸਲ ਕਰਕੇ ਤੂੰ ਪਰਮਾਤਮਾ ਦਾ ਭਜਨ ਕਰਿਆ ਕਰ, ਕਿਉਂਕਿ ਜਿਹੜਾ ਮਨੁੱਖਾ ਜਨਮ ਹੈ, ਪਾਤਸ਼ਾਹ ਜੀ ਕਹਿੰਦੇ ਬੜਾ ਵੱਡਾ ਉੱਚਾ ਦਰਜਾ ਹੈ। ਚੁਰਾਸੀ ਲੱਖ ਬਾਦਸ਼ਾਹ, ਚੁਰਾਸੀ ਲੱਖ ਜੂਨ ਦਾ ਬਾਦਸ਼ਾਹ ਇਨਸਾਨ ਹੈ, ਇਹ ਮਨੁੱਖਾ ਜਨਮ ਹੈ। ਚੁਰਾਸੀ ਦੇ ਵਿੱਚ ਸਭ ਤੋਂ ਉੱਤਮ ਜਨਮ ਹੈ। ਇਸ ਕਰਕੇ ਜੇ ਪਾਤਸ਼ਾਹ ਜੀ ਕਹਿੰਦੇ ਤਾਂ ਇਹ ਐਡਾ ਵੱਡਾ ਉੱਤਾ ਉੱਚਾ ਉੱਤਮ ਦਰਜਾ ਹਾਸਲ ਕਰਕੇ ਵੀ ਅਕਾਲ ਪੁਰਖ ਦੀ ਬੰਦਗੀ ਨਹੀਂ ਤੈਂ ਕੀਤੀ, ਭਜਨ ਨਹੀਂ ਕੀਤਾ ਹੈ, ਤੂੰ ਹੁਣ ਤੇ ਸਮਝ ਜਾ। ਪਾਤਸ਼ਾਹ ਜੀ ਕਹਿੰਦੇ ਜਨਮਾਂ ਜਨਮਾਂ ਦੇ ਗੇੜ ਤੋਂ ਬਚ ਜਾਏਗਾ ਭਾਈ, ਹੁਣ ਸਮਾਂ ਤੇਰੇ ਕੋਲ। ਮਾਨਸ ਦੇਹ ਪਾਹੇ ਪਦ ਹਰ ਭਜ, ਤੈਨੂੰ ਮਨੁੱਖਾ ਜਨਮ ਮਿਲ ਗਿਆ, ਹੁਣ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਭਜਨ ਕਰ, ਉਹਦੀ ਬੰਦਗੀ ਕਰ, ਨਾਮ ਜਪਿਆ ਕਰ। ਇਹੀ ਗੱਲ ਸਾਨੂੰ ਸਤਿਗੁਰੂ ਜੀ ਸਮਝਾ ਰਹੇ ਹਨ। ਇਸ ਕਰਕੇ ਆਓ ਭਾਈ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ। ਗੁਰੂ ਚਰਨਾਂ ਦੇ ਨਾਲ ਜੁੜ ਕਰਕੇ ਸਤਿਗੁਰ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਸੋਂ ਨਾਮ ਦੀਆਂ ਦਾਤਾਂ ਪ੍ਰਾਪਤ ਕਰਕੇ ਨਾਮ ਜਪੀਏ, ਤਾਂ ਹੀ ਸਾਡਾ ਮਨੁੱਖਾ ਜਨਮ ਜਿਹੜਾ ਹੈ ਸਫਲਾ ਹੋ ਸਕਦਾ ਹੈ। ਨਹੀਂ ਤੇ ਪਾਤਸ਼ਾਹ ਕਹਿੰਦੇ, ਜਿਵੇਂ ਮਨੁੱਖਾ ਜਨਮ ਜਿਹੜਾ ਤੈਨੂੰ ਮਿਲਿਆ ਸੀ, ਨਾਮ ਤਾਂ ਨਾ ਜਪਿਆ, ਸਿਮਰਨ ਨਾ ਕੀਤਾ, ਫਿਰ ਗੁਰਬਾਣੀ ਦੇ ਬਚਨ ਨੇ, ਜਿਨੀ ਐਸਾ ਹਰ ਨਾਮ ਨਾ ਚੇਤਿਓ ਸੇ ਕਾਹੇ ਜਗ ਆਏ। ਪਾਤਸ਼ਾਹ ਜੀ ਕਹਿੰਦੇ, ਫਿਰ ਆਉਣਾ ਹੀ ਕਾਹਨੂੰ ਸੀ ਸੰਸਾਰ ਤੇ ਜਨਮ ਲੈ ਕੇ, ਇਹਦੇ ਨਾਲੋਂ ਤੇ ਚੰਗਾ ਸੀ ਜਿਨ ਹਰ ਹਿਰਦੈ ਨਾਮ ਨਾ ਵਸਿਓ ਤਿਨ ਮਾਤ ਕੀਜੈ ਹਰ ਵਾਂਝਾ। ਪਾਤਸ਼ਾਹ ਕਹਿੰਦੇ, ਇਹਦੇ ਨਾਲੋਂ ਚੰਗਾ ਸੀ ਅਕਾਲ ਪੁਰਖ ਤੇਰੀ ਮਾਤਾ ਨੂੰ ਵਾਂਝ ਹੀ ਰੱਖ ਦਿੰਦਾ, ਕਾਹਨੂੰ ਤੈਂ ਸੰਸਾਰ ਵਿੱਚ ਆਉਣਾ ਸੀ। ਇਸ ਕਰਕੇ।